ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਬਾਜ ਗਿੱਲ। ਸੋ ਤੁਸੀਂ ਦੇਖ ਰਹੇ ਹੋ ਜੀ ਜਸਟ ਪੰਜਾਬੀ ਲਾਈਵ ਤੇ ਅਸੀਂ ਅੱਜ ਗੱਲ ਕਰ ਰਹੇ ਹਾਂ ਜੀ ਪੰਜਾਬੀ ਗਾਇਕੀ ਦੀ ਬੁਲੰਦ ਆਵਾਜ਼ ਗੁਰਮੀਤ ਬਾਵਾ ਜੀ ਬਾਰੇ। ਸੋ ਜਿਨ੍ਹਾਂ ਦੇ ਪਿਛਲੇ ਦਿਨੀ ਘਰ ਦੇ ਹਾਲਾਤਾਂ ਬਾਰੇ ਪਤਾ ਲੱਗਿਆ, ਮੀਡੀਆ ਨੇ ਇੱਕ ਅਗਾਂਹ ਵਧੂ ਸੋਚ ਨਾਲ ਹਰ ਪਾਸੇ ਉਸ ਖਬਰ ਨੂੰ ਸ਼ੇਅਰ ਕੀਤਾ, ਜਿਸ ਦਾ ਨਤੀਜਾ ਬਹੁਤ ਹੀ ਵਧੀਆ ਨਿਕਲਿਆ ਤੇ ਪਰਿਵਾਰ ਨੂੰ ਆਰਥਿਕ ਮਦਦ ਵੀ ਮਿਲੀ। ਸੋ ਪੰਜਾਬੀ ਸੰਗੀਤ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਬੋਲਬਾਲਾ ਹੈ, ਇਸ ਨੂੰ ਪੂਰੀ ਦੁਨੀਆ ਦੇ ਵਿੱਚ ਪਸੰਦ ਕੀਤਾ ਜਾ ਰਿਹਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਸਾਡੀ ਪੰਜਾਬੀ ਗਾਇਕੀ ਦੇ ਵਿੱਚ ਸਾਡੇ ਕੁਝ ਅਜਿਹੇ ਲੋਕ ਗਾਇਕ ਬਣ ਗਏ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਗਾਉਣਾ ਤਾਂ ਛੱਡੋ, ਸੰਗੀਤ ਦੀ ਸਿੱਖਿਆ ਵੀ ਨਹੀਂ ਤੇ ਨਾ ਹੀ ਕਿਸੇ ਨੇ ਉਹਨਾਂ ਨੇ ਸਿੱਖਿਆ ਲਈ ਆ। ਸੋ ਕੁਝ ਲੋਕ ਉਹਨਾਂ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਤੇ ਹਜ਼ਾਰਾਂ ਰੁਪਈਆ, ਹਜ਼ਾਰਾਂ ਲੱਖਾਂ ਰੁਪਈਆ ਖਰਚ ਕਰ ਰਹੇ ਆ, ਉਹਨਾਂ ਦੀ ਪਬਲਿਸਿਟੀ ਕਰ ਰਹੇ ਆ। ਮੈਂ ਕਿਸੇ ਦੇ ਵੀ ਵਿਰੋਧ ਵਿੱਚ ਨਹੀਂ, ਮੈਂ ਕਿਸੇ ਦਾ ਵੀ ਵਿਰੋਧ ਨਹੀਂ ਕਰਦਾ, ਪਰ ਅਸੀਂ ਚੰਗੀ ਗਾਇਕੀ ਵੱਲ ਧਿਆਨ ਦੇ ਕੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਤੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ ਉਪਰਾਲਾ ਜ਼ਰੂਰ ਕਰੀਏ। ਇਸ ਲਈ ਚੰਗੀ ਸਾਫ਼ ਸੁਥਰੀ ਗਾਇਕੀ ਕਰਨ ਵਾਲੇ ਕਲਾਕਾਰਾਂ ਦਾ ਖਿਆਲ ਰੱਖੀਏ, ਜੋ ਸਾਡੇ ਪਿੰਡ ਸ਼ਹਿਰ ਕਿਤੇ ਵੀ ਹਨ, ਜੋ ਗਰੀਬ ਕਲਾਕਾਰ ਹਨ, ਲੋੜਵੰਦ ਹਨ, ਉਹਨਾਂ ਨੂੰ ਮਦਦ ਕਰੀਏ, ਉਹਨਾਂ ਦਾ ਸਹਾਰਾ ਬਣੀਏ। ਜਿਨ੍ਹਾਂ ਨੇ ਵੀ ਹਮੇਸ਼ਾ ਪੰਜਾਬੀ ਸੱਭਿਆਚਾਰ ਦੇ ਦਾਇਰੇ ਵਿੱਚ ਰਹਿ ਕੇ ਗਾਇਆ ਤੇ ਤਨ ਮਨ ਨਾਲ ਪੰਜਾਬੀ ਗਾਇਕੀ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਫੁੱਲਤ ਕੀਤਾ, ਪ੍ਰਸਿੱਧ ਕੀਤਾ। ਸੋ ਪਿਛਲੇ ਦਿਨੀ ਭੈਣ ਗਲੋਰੀ ਬਾਵਾ ਦੇ ਘਰੇਲੂ ਹਾਲਾਤਾਂ ਬਾਰੇ ਪਤਾ ਲੱਗਿਆ। ਫਿਲਮ ਜਰਨਲਿਸਟ ਸੁਵਿੰਦਰ ਸ਼ਾਹਵੀ ਨੇ ਅੰਮ੍ਰਿਤਸਰ ਨੇ ਮੇਰੇ ਨਾਲ ਗੱਲ ਕਰੀ, ਉਸ ਤੋਂ ਬਾਅਦ ਪੱਤਰਕਾਰ ਜੀਰੇ ਵਾਲਾ ਨੇ ਗੱਲ ਸ਼ੇਅਰ ਕੀਤੀ, ਫਿਰ ਪ੍ਰਸਿੱਧ ਗੀਤਕਾਰ ਤੇ ਪੇਸ਼ਕਾਰ ਭੱਟੀ ਭੜੀਵਾਲਾ ਜੀ ਨੇ ਮੇਰੇ ਨਾਲ ਇਹ ਗੱਲ ਸਾਂਝੀ ਕੀਤੀ। ਸੋ ਇਸ ਦਾ ਨਤੀਜਾ ਬਹੁਤ ਵਧੀਆ ਨਿਕਲਿਆ, ਪਰਿਵਾਰ ਨੂੰ ਆਰਥਿਕ ਮਦਦ ਮਿਲੀ। ਤਾਂ ਉਸ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ ਨੇ ਅਤੇ ਰੈੱਡ ਕਰਾਸ ਅੰਮ੍ਰਿਤਸਰ ਵੱਲੋਂ ਪਰਿਵਾਰ ਨੂੰ 1-1 ਲੱਖ ਰੁਪਏ ਦੀ ਮਦਦ ਦਿੱਤੀ ਗਈ। ਫਿਰ ਜਦੋਂ ਭੈਣ ਗਲੋਰੀ ਬਾਵਾ ਦੇ ਇੰਟਰਵਿਊ ਪੰਜਾਬ ਦੇ ਨੈਸ਼ਨਲ ਚੈਨਲਾਂ ਤੇ ਟੈਲੀਕਾਸਟ ਹੋਏ ਚੱਲੇ, ਤਾਂ ਇਸ ਦਾ ਸਿੱਟਾ ਇਹ ਨਿਕਲਿਆ ਕਿ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਜੀ ਨੇ ਆਪਣੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ ਅਤੇ ਭੈਣ ਗਲੋਰੀ ਬਾਵਾ ਦੇ ਖਾਤੇ ਵਿੱਚ ਆਪਣੀ ਕਮਾਈ ਵਿੱਚੋਂ 25 ਲੱਖ ਰੁਪਏ ਪਾਏ। ਸੋ ਇਹ ਸਭ ਪ੍ਰਿੰਟ ਮੀਡੀਆ ਕਰਕੇ ਹੋਇਆ। ਸੋ ਹਰ ਸ਼ਹਿਰ, ਹਰ ਪਿੰਡ ਅਜਿਹੇ ਕਲਾਕਾਰ ਬਹੁਤ ਹਨ ਜੋ ਗਰੀਬ ਹਨ, ਲੋੜਵੰਦ ਹਨ, ਜਿਨ੍ਹਾਂ ਨੂੰ ਸਹਾਰੇ ਦੀ ਲੋੜ ਆ, ਜਿਨ੍ਹਾਂ ਨੂੰ ਮਦਦ ਦੀ ਲੋੜ ਆ। ਸੋ ਸਮੂਹ ਕਲਾਕਾਰ ਭਾਈਚਾਰੇ ਨੂੰ ਅਪੀਲ ਆ ਕਿ ਉਹ ਆਪਣੀ ਕੋਈ ਨਾ ਕੋਈ ਜਥੇਬੰਦੀ ਜ਼ਰੂਰ ਬਣਾਉਣ, ਕੋਈ ਅਜਿਹਾ ਮੰਚ ਖੜਾ ਕਰਨ ਜਿਸ ਦੀ ਆਵਾਜ਼ ਸਾਡੀ ਸਰਕਾਰ ਤੱਕ ਪਹੁੰਚ ਸਕੇ।